ਬਹੁਤ ਬੁਰਾ ਹਾਲ ਹੈ ਜੀ। ਅਸੀਂ ਤਕਰੀਬਨ ਸਾਨੂੰ 3-4 ਘੰਟੇ ਹੋ ਗਏ ਜੀ ਗਿਆਂ ਨੂੰ। ਘਰ ਵਿਹਲੇ ਪਏ ਆ, ਏਡੀਆਂ ਏਡੀਆਂ ਕੋਠੀਆਂ ਜਿਹੜੀਆਂ ਮਤਲਬ ਦੱਸਣਯੋਗ ਹਾਲਾਤ ਨਹੀਂ, ਬਹੁਤ ਬੁਰੇ ਹਾਲਾਤ ਆ ਜੀ।
ਬਹੁਤ ਜ਼ਿਆਦਾ ਪਾਣੀ ਹੈ ਜੀ। ਕਈਆਂ ਦੇ ਘਰ ਤਾਂ ਬੈਠਣੇ ਸ਼ੁਰੂ ਹੋ ਗਏ ਆ ਤੇ ਕਈ ਜਿਹੜੇ ਜਾਨਵਰ ਸੀ ਉਹ 2-2, 3-3 ਫੁੱਟ ਪਾਣੀ ਦੇ ਵਿੱਚ ਬੈਠੇ ਹੋਏ ਸੀ, ਖੜੇ ਸੀਗੇ। ਉਹਨਾਂ ਨੂੰ ਅੱਜ ਜਿਹੜਾ ਵੱਡਾ ਸਾਨੂੰ ਸ਼ਿਪ ਮਿਲਿਆ ਵਾ ਰਾਣਾ ਇੰਦਰ ਪ੍ਰਤਾਪ ਜੀ ਹੁਣਾਂ ਵੱਲੋਂ, ਉਹਦੇ ਤੇ ਅਸੀਂ ਸਵੇਰ ਦਾ ਰੈਸਕਿਊ ਕਰਨਾ ਸ਼ੁਰੂ ਕਰ ਦਿੱਤਾ ਜੀ। ਕਠਿਨਾਈ ਬੜੀ, ਖੰਭੇ ਬਹੁਤ, ਤਾਰਾਂ ਬਹੁਤ, ਦਰਖਤ ਬਹੁਤ ਆ, ਪਰ ਫਿਰ ਵੀ ਆਪਣੀ ਸੂਝ-ਬੂਝ ਦੇ ਨਾਲ ਕੋਈ ਮਾਲੀ ਜਾਨੀ ਨੁਕਸਾਨ ਨਾ ਹੋਵੇ, ਇਸ ਲਈ ਅਸੀਂ ਇਹਨਾਂ ਨੂੰ ਜਾਨਵਰਾਂ ਨੂੰ ਸੁਰੱਖਿਅਤ ਕਰ ਰਹੇ ਹਾਂ। ਲੀਡਰ ਬੜੇ ਆਏ ਜੀ, ਮੁੱਖ ਮੰਤਰੀ ਸਾਹਿਬ ਵੀ ਆਏ, ਜਿਹੜੇ ਸਾਨੂੰ ਮਿਲ ਕੇ ਨਹੀਂ ਗਏ। ਪੀੜਤ ਲੋਕ ਹੈ ਨਾ, ਅੱਜ ਇਹਨਾਂ ਨੂੰ ਉੱਥੇ ਬੈਠਿਆਂ ਵੀ, ਜਿੱਥੇ ਆਪਣੇ ਘਰੇ ਬੈਠਿਆਂ ਵੀ ਨਾ, ਹਕੀਕਤ ਜੀ ਗਰਾਊਂਡ ਜ਼ੀਰੋ ਤੋਂ ਦੱਸਣਗੇ ਵੀ ਹਾਂ ਕੀ ਹੈ ਸਥਿਤੀ। ਜੇ ਮੁੱਖ ਮੰਤਰੀ ਸਾਹਿਬ ਆਏ ਸੀ, ਉਹਨਾਂ ਤਿੰਨ ਮੰਤਰੀ ਸਾਨੂੰ ਮਿਲੇ, ਕਿਸੇ ਨਾਲ ਕੋਈ ਮਿਸਬਿਹੇਵ ਨਹੀਂ ਕੀਤਾ, ਆਪਣਾ ਦੁੱਖ ਦਰਦ ਹੀ ਦੱਸਿਆ ਵੀ ਜਿਹੜੇ ਉੱਥੇ ਨਹੀਂ ਪਤਾ ਲੱਗਦਾ। ਬੜਾ ਸਬੱਬ ਬਣਿਆ, ਮੁੱਖ ਮੰਤਰੀ ਸਾਹਿਬ ਆਏ, ਸਾਨੂੰ ਮਿਲ ਕੇ ਨਹੀਂ ਗਏ। ਇੱਧਰ ਪਾਕਿਸਤਾਨ ਦੇ ਵੱਲੋਂ ਜਿੱਦਾਂ ਦਿੱਲੀ ਬੈਰੀਕੇਡ ਕਰਕੇ ਰੋਕਿਆ ਗਿਆ, ਇਸੇ ਤਰ੍ਹਾਂ ਸਾਨੂੰ ਸਾਈਡ ਤੇ ਰੋਕ ਦਿੱਤਾ ਗਿਆ ਤੇ ਉਹ ਚਲੇ ਗਏ।
23 ਦੇ ਵਿੱਚ ਪਾਣੀ ਆਇਆ ਸੀਗਾ, ਉਦੋਂ ਬਾਅਦ ਚ ਸਰਕਾਰ ਨੇ 6700 ਰੁਪਈਆ ਜੀ, 6700 ਰੁਪਈਆ ਕਿਹਾ ਵੀ ਅਸੀਂ ਕਿੱਲੇ ਦਾ ਮੁਆਵਜ਼ਾ ਦੇਵਾਂਗੇ। ਕੇਂਦਰ ਸਰਕਾਰ ਨੇ ਵੀ ਅਸੀਂ 6700 ਰੁਪਈਆ ਦੇਵਾਂਗੇ। ਉਹ ਮੈਨੂੰ ਨਹੀਂ ਲੱਗਦਾ ਵੀ ਕਿਸੇ ਦੇ ਖਾਤੇ 'ਚ 6700 ਰੁਪਈਆ ਆਇਆ। ਉਹ ਆਏ ਨਹੀਂ ਗੇ ਤੇ ਹੁਣ ਫੇਰ ਨੁਕਸਾਨ ਹੋ ਗਿਆ। ਕਿਸੇ ਨੇ ਆਪਦੀ ਭੈਣ ਦਾ ਵਿਆਹ ਕਰਨਾ, ਕਿਸੇ ਨੇ ਧੀ ਦਾ ਵਿਆਹ ਕਰਨਾ, 100 ਸਾਡੇ ਘਰਾਂ 'ਚ ਲੋੜਾਂ, ਕਿੱਥੋਂ ਕਰਨਗੇ ਜੀ? ਇੱਕ ਸਾਲ ਫਸਲ ਨਾ ਹੋਵੇ ਤਾਂ ਕੀ ਹਾਲ ਹੋ ਜਾਂਦਾ। ਸੋ ਇੱਥੇ ਤਾਂ ਦੂਜੀ ਵਾਰੀ ਫੇਰ ਨੁਕਸਾਨ ਹੋ ਗਿਆ। ਪਹਿਲਾਂ 19 ਚ ਹੋਇਆ ਸੀਗਾ ਜੀ, ਫਿਰ 23 ਚ ਤੇ ਹੁਣ 25 ਚ ਹੋ ਗਿਆ। ਤੇ ਜੇ ਹੁਣ ਅਸੀਂ ਨਹੀਂ ਖੜਾਂਗੇ ਨਾਲ, ਅਸੀਂ ਉੱਥੇ ਇੱਕ ਵੀਡੀਓ ਪਾ ਕੇ ਆਪਦਾ ਫਰਜ਼ ਪੂਰਾ ਕਰ ਲਿਆ ਜੀ, ਹਾਂਜੀ ਅਸੀਂ ਨਾਲ ਆ ਜੀ, ਐਂ ਕਰੋ, ਉਹ ਨਹੀਂ। ਇੱਥੇ ਗਰਾਊਂਡ ਲੈਵਲ ਤੇ ਆਓ, ਉਹਨਾਂ ਦੇ ਨਾਲ ਮਿਲੋ, ਉਹਨਾਂ ਦੇ ਦੁੱਖ ਸੁੱਖ ਕੁਛ ਨਹੀਂ ਕਰ ਸਕਦੇ, ਜਦੋਂ ਤੁਸੀਂ ਮਿਲੋਗੇ ਅਗਲੇ ਦਾ ਉਦਾਂ ਹੀ ਹੌਸਲਾ ਵੱਧ ਜਾਂਦਾ ਜੀ। ਸੋ ਸਾਰੇ ਕਲਾਕਾਰ ਭਾਈਚਾਰੇ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੱਧ ਚੜ੍ਹ ਕੇ ਆਪਦਾ ਜਿਹੜਾ ਫਰਜ਼ ਆ ਉਹ ਨਿਭਾਓ।
ਵੀ ਅੱਗੇ ਵੀ ਪਹਿਲਾਂ ਵੀ 2019 ਦੇ ਵਿੱਚ ਜਿਹੜਾ ਪਾਣੀ ਆਇਆ ਸੀ, ਉਦੋਂ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ, ਤੇ ਹੁਣ ਆਇਆ 23 ਦੇ ਵਿੱਚ, ਹੁਣ ਵੀ ਕੋਈ ਸੁਣਵਾਈ ਨਹੀਂ।
ਤੇ ਹੁਣ ਵੀ ਨਹੀਂ,
ਸਰਕਾਰ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਦੀ ਸੁਣਵਾਈ ਹੋਵੇ ਕੋਈ, ਸੋ ਪਾਣੀ ਰੋਕਿਆ ਜਾਵੇ। ਅੱਛਾ ਵੀ ਕਹਿੰਦੇ ਇੱਥੇ ਡੈੱਡ ਬੋਡੀ ਵੀ ਜਾ ਰਹੀ ਸੀ, ਬਹੁਤ ਸਮੈਲ ਆ ਰਹੀ ਸੀ। ਜਦੋਂ ਇਹ ਪਾਣੀ ਕਹਿੰਦੇ ਸੁੱਕੂਗਾ, ਇੰਨੀ ਗੰਦੀ ਸਮੈਲ ਆਉਣੀ ਹੈ ਨਾ, ਸਾਨੂੰ ਬਹੁਤ ਕੋਈ ਵੀ ਪ੍ਰੋਬਲਮ ਆ ਸਕਦੀ ਹੈ ਜੀ।
ਉਦੋਂ ਇੰਨੀ ਸਮੈਲ ਆਉਂਦੀ ਆ ਬਹੁਤ ਜ਼ਿਆਦਾ,
ਕੋਈ ਵਿਚਾਰਿਆਂ ਦੀ ਕੋਈ ਸੁਣਵਾਈ ਹੈ ਨਹੀਂ।
ਕਿਉਂਕਿ ਹੈਲੀਕਾਪਟਰ ਦੀ ਲੋੜ ਨਹੀਂ ਜੀ, ਲੋੜ ਆ ਤੁਸੀਂ ਆਓ, ਤੁਸੀਂ ਦੁੱਖ ਸੁਣੋ, ਜਿਹੜਾ ਇਹਨਾਂ ਦਾ ਮੁਆਵਜ਼ਾ ਆਉਂਦਾ ਇਹਨਾਂ ਦੇ ਸਿਰ ਤੇ ਹੱਥ ਰੱਖੋ ਬਸ, ਹੈਲੀਕਾਪਟਰ ਦੀ ਲੋੜ ਨਹੀਂ, ਤੁਸੀਂ ਇਹਨਾਂ ਦੇ ਸਿਰ ਤੇ ਹੱਥ ਰੱਖੋ ਬਸ, ਇਹੀ ਬੇਨਤੀ ਕਰਦੇ ਹਾਂ ਜੀ ਸਰਕਾਰ ਨੂੰ।
ਇੱਥੇ ਦੇ ਮੌਜੂਦਾ ਵਿਧਾਇਕ ਨੇ ਰਾਣਾ ਇੰਦਰ ਪ੍ਰਤਾਪ, ਉਹਨਾਂ ਵੱਲੋਂ ਵੀ ਕਾਫੀ ਜਿਹੜੀ ਕਹਿੰਦੇ ਮਦਦ ਕੀਤੀ ਜਾ ਰਹੀ ਹੈ, ਇਸ ਚੀਜ਼ ਨੂੰ ਕਿਵੇਂ
ਉਹ ਕੀਤੀ ਦਿਸ ਰਹੀ ਹੈ ਜੀ। ਆਹ ਕਿਸ਼ਤੀਆਂ ਦੇਖ ਲਓ, ਜਿੰਨੀਆਂ ਵੀ ਵੱਡੀਆਂ ਵੱਡੀਆਂ ਲਿਆ ਕੇ ਕਿਸ਼ਤੀਆਂ ਦਿੱਤੀਆਂ, ਉਹਨਾਂ 'ਚ ਤੇਲ ਪਾਇਆ। ਬਾਕੀ ਉਹ ਆਪ ਇੱਥੇ ਅਸੀਂ ਮਿਲੇ ਉਹਨਾਂ ਨੂੰ, ਮਤਲਬ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਆ। ਸੋ ਉਹਨਾਂ ਨੂੰ ਇਸ ਗੱਲ ਦਾ ਜੀ ਬਹੁਤ ਖੁਸ਼ੀ ਹੋਈ ਹੈ ਵੀ ਇੱਕ ਵਿਧਾਇਕ ਹੋ ਕੇ ਗਰਾਊਂਡ ਲੈਵਲ ਤੇ ਇੱਥੇ ਆ ਕੇ, ਇਹ ਨਹੀਂ ਗੱਲ ਵੀ ਮਿਲ ਕੇ ਚਲੇ ਗਏ, ਉਹ ਵਿੱਚ ਸਾਡੇ ਇੱਥੇ ਸਾਰਿਆਂ ਦੇ ਨਾਲ ਸਾਥ ਦੇ ਰਹੇ।
ਸੋਸ਼ਲ ਮੀਡੀਆ ਸਟਾਰ ਵੀ ਇੱਥੇ ਪਹੁੰਚੇ ਹੋਏ ਨੇ ਲੋਕਾਂ ਦੀ ਸੇਵਾ ਕਰਨ ਵਾਸਤੇ। ਤੁਸੀਂ ਜਾਇਜ਼ਾ ਲੈ ਕੇ ਆਏ ਹੋ ਪਿੰਡਾਂ ਦਾ, ਕਿੰਨਾ ਕੁ ਬੁਰਾ ਹਾਲ ਹੈ?
ਬਹੁਤ ਬੁਰਾ ਹਾਲ ਹੈ ਜੀ। ਅਸੀਂ ਤਕਰੀਬਨ ਸਾਨੂੰ 3-4 ਘੰਟੇ ਹੋ ਗਏ ਜੀ ਗਿਆ ਨੂੰ। ਅਸੀਂ ਸਾਡੇ ਸਰਪੰਚ ਸਾਹਿਬ ਬਾਈ ਕਰਮਜੀਤ ਹੋਣੀ ਤੇ ਸਿਵਿਆ ਬਾਈ ਅੱਖਰ ਵਾਲੇ ਸਾਰੇ ਅਸੀਂ ਸੁੱਖੇ ਬਾਈ ਹੋਣੀ ਜਾ ਕੇ ਆਏ ਹਾਂ। ਬਹੁਤ ਬੁਰਾ ਹਾਲ ਹੈ ਜੀ, ਮਤਲਬ ਘਰ ਵਿਹਲੇ ਪਏ ਆ, ਏਡੀਆਂ ਏਡੀਆਂ ਕੋਠੀਆਂ ਜਿਹੜੀਆਂ ਮਤਲਬ ਦੱਸਣਯੋਗ ਹਾਲਾਤ ਨਹੀਂ, ਬਹੁਤ ਬੁਰੇ ਹਾਲਾਤ ਹੈ ਜੀ। ਤੇ ਸਾਡੇ ਸਾਰੇ ਵੈਸੇ ਤਾਂ ਇੱਕ ਦੂਜੇ ਤੋਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ, ਪਰ ਸਾਰੇ ਹੀ ਮਾਲਵਾ ਬੈਲਟ ਨੂੰ ਬੇਨਤੀ ਆ ਵੀ ਤੁਸੀਂ ਪਹੁੰਚੋ, ਪਰ ਪੁੱਛ ਕੇ ਆਓ। ਪੁੱਛ ਕੇ ਕਿਉਂ ਆਓ? ਕਈ ਵਾਰੀ ਆਪਾਂ ਪੱਠੇ ਲੈ ਕੇ ਚਲੇ ਜਾਂਦੇ ਆ ਜੀ, ਇੱਕ ਟਰਾਲੀ ਆ ਗਈ, 100 ਟਰਾਲੀ ਆ ਗਈ, ਉਹ ਇੰਨੀ ਲੋੜ ਨਹੀਂ। ਤੁਸੀਂ ਪਹਿਲਾਂ ਪੁੱਛ ਕੇ ਪੁੱਛੋ ਵੀ ਕੀ ਚੀਜ਼ ਚਾਹੀਦੀ ਆ ਤੁਹਾਨੂੰ, ਪੱਠੇ ਚਾਹੀਦੇ ਆ ਜਾਂ ਕਿਵੇਂ ਕੀ ਚਾਹੀਦੇ ਆ, ਉਹ ਪੁੱਛ ਕੇ ਫੇਰ ਲੈ ਕੇ ਆਓ। ਕਈ ਵਾਰ ਅਸੀਂ ਦੇਖੋ ਦੇਖ ਵੀ ਸਾਨੂੰ ਲੱਗਦਾ ਵੀ ਪੱਠੇ ਚਾਹੀਦੇ ਹੋਣੇ ਆ, ਉੱਥੋਂ 100 ਟਰਾਲੀ ਆ ਗਈ, ਉਹ ਕਿਸੇ ਕੰਮ ਨਹੀਂ, ਬੇਕਾਰ ਆ। ਬਾਕੀ ਸਾਡੇ ਬਾਈ ਜੀ ਹੁਣੀ ਦੱਸਣਗੇ, ਕਿਉਂਕਿ ਇਹ ਗਰਾਊਂਡ ਲੈਵਲ ਤੇ ਬਹੁਤ ਸਵੇਰ ਤੋਂ ਲੈ ਕੇ ਰਾਤ ਤੱਕ ਕਿਸੇ ਦੇ ਪਸ਼ੂ ਕੁਛ ਵੀ ਆ, ਉਹ ਲੈ ਕੇ ਇੱਥੇ ਸਹੀ ਸੇਫ ਜਗ੍ਹਾ ਤੇ ਲੈ ਕੇ ਆਉਂਦੇ ਜੀ।
ਲੋਕਾਂ ਦੇ ਘਰਾਂ 'ਚ ਕਿੰਨਾ ਕਿੰਨਾ ਕੁ ਪਾਣੀ ਵੜਿਆ ਹੋਇਆ ਜੀ?
ਬਹੁਤ ਜ਼ਿਆਦਾ ਪਾਣੀ ਆ ਜੀ, ਕਈਆਂ ਦੇ ਘਰ ਤਾਂ ਬੈਠਣੇ ਸ਼ੁਰੂ ਹੋ ਗਏ ਆ ਤੇ ਕਈ ਜਿਹੜੇ ਜਾਨਵਰ ਸੀ ਉਹ 2-2 3-3 ਫੁੱਟ ਪਾਣੀ ਦੇ ਵਿੱਚ ਬੈਠੇ ਹੋਏ ਸੀ, ਖੜ੍ਹੇ ਸੀਗੇ। ਉਹਨਾਂ ਨੂੰ ਅੱਜ ਜਿਹੜਾ ਵੱਡਾ ਸਾਨੂੰ ਸ਼ਿਪ ਮਿਲਿਆ ਵਾ ਰਾਣਾ ਇੰਦਰ ਪ੍ਰਤਾਪ ਜੀ ਹੁਣਾਂ ਵੱਲੋਂ, ਉਹਦੇ 'ਤੇ ਅਸੀਂ ਸਵੇਰ ਦਾ ਰੈਸਕਿਊ ਕਰਨਾ ਸ਼ੁਰੂ ਕਰ ਦਿੱਤਾ ਜੀ। ਕਠਿਨਾਈ ਬੜੀ, ਖੰਭੇ ਬਹੁਤ, ਤਾਰਾਂ ਬਹੁਤ, ਦਰੱਖਤ ਬਹੁਤ ਆ, ਪਰ ਫਿਰ ਵੀ ਆਪਣੀ ਸੂਝ-ਬੂਝ ਦੇ ਨਾਲ ਕੋਈ ਮਾਲੀ ਜਾਨੀ ਨੁਕਸਾਨ ਨਾ ਹੋਵੇ, ਇਸ ਲਈ ਅਸੀਂ ਇਹਨਾਂ ਨੂੰ ਜਾਨਵਰਾਂ ਨੂੰ ਸੁਰੱਖਿਅਤ ਕਰ ਰਹੇ ਹਾਂ। ਅਤੇ ਜਿਹੜਾ ਅੱਧੇ ਵੀਰਾਂ ਦਾ ਸਮਾਨ ਨਹੀਂ ਸੀ ਲਿਆਂਦਾ ਵੀ ਸ਼ਾਇਦ ਦਰਿਆ ਮੁੜ ਜਾਊਗਾ, ਵਾਪਸ ਹੋ ਜਾਊਗਾ ਪਾਣੀ, ਵਾਪਸ ਨਹੀਂ ਹੋਇਆ। ਅਤੇ ਅੱਜ ਉਹ ਸਮਾਨ ਵੀ ਜਿਹੜਾ ਰਹਿੰਦਾ ਸੀ ਉਹਨੂੰ ਵੀ ਰੈਸਕਿਊ ਕਰ ਰਹੇ ਹਾਂ ਅਤੇ ਜਿਹੜੇ ਮਾਲ ਡੰਗਰ ਸੀ, ਜਿਹੜਾ ਪਸ਼ੂ ਧਨ ਸੀ ਸਾਡਾ, ਉਹ ਅਸੀਂ ਉਹਨੂੰ ਰੈਸਕਿਊ ਕਰ ਰਹੇ ਹਾਂ। ਅੱਜ ਸਾਨੂੰ ਬਹੁਤ ਇੱਕ ਪਿਆਰ ਤੇ ਹੁੰਗਾਰਾ ਮਿਲਿਆ ਵਾ ਸਾਨੂੰ, ਆਉਣ ਵਾਲੇ ਸਮੇਂ ਦੇ ਵਿੱਚ ਵਿਸ਼ਵਾਸ ਮਿਲਿਆ। ਭਾਨਾ ਬਾਈ ਜੀ, ਉਹਨਾਂ ਦੀ ਟੀਮ ਆਈ ਆ ਸਾਰੇ, ਕਿ ਇਹਨਾਂ ਨੇ ਜਾ ਕੇ ਅੰਦਰ ਗਰਾਊਂਡ ਲੈਵਲ ਤੇ ਵੀ ਵੇਖ ਕੇ ਆਏ ਆ। ਬੇਸ਼ੱਕ ਸਾਡਾ ਸਮਾਂ ਇੰਨਾ ਨਹੀਂ ਸੀ ਵੀ ਹਰ ਇਹਨਾਂ ਨੂੰ ਜਗ੍ਹਾ ਤੇ ਲੈ ਕੇ ਜਾਈਏ, ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਆ। ਇਹ ਕਹਿੰਦੇ ਫਿਰ ਦੱਸੋ ਫੌਰੀ ਅਸੀਂ ਹੁਣੇ ਤੁਹਾਡੀ ਕੀ ਸਹਾਇਤਾ ਕਰੀਏ, ਹੁਣੇ ਕਰਦੇ ਆ, ਦੱਸੋ ਤੁਸੀਂ। ਪਰ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਫਿਲਹਾਲ ਕਿਸੇ ਚੀਜ਼ ਦੀ ਲੋੜ ਨਹੀਂ ਗੀ, ਜਦੋਂ ਪਾਣੀ ਆਪਣਾ ਘਰ ਨੂੰ ਚੱਲ ਜਾਊਗਾ ਤੇ ਤੁਸੀਂ ਸਾਡੇ ਘਰ ਨੂੰ ਆਇਓ। ਕਿਉਂਕਿ ਉਦੋਂ ਜਿਹੜੇ ਹੁਣ ਵੀਰ ਬਹੁਤ ਸਾਰੇ, ਉਹਨਾਂ ਦਾ ਵੀ ਧੰਨਵਾਦ ਆ ਤੇ ਜਿਹੜੇ ਸਾਡੇ ਵਾਸਤੇ ਰਸਤਾਂ ਵਸਤਾਂ ਲਿਆ ਰਹੇ ਆ। ਬਾਅਦ ਵਿੱਚ ਜਦੋਂ ਅਸੀਂ ਮੁਸੀਬਤ ਦੇ ਵਿੱਚ ਆਉਣਾ, ਜਿੱਦਾਂ ਪਰਿਵਾਰ ਅਸੀਂ ਆਪਣੀਆਂ ਫਸਲਾਂ ਬੀਜਣੀਆਂ ਵਾ, ਬੀਜੀਆਂ ਜਾਣੀਆਂ ਨਹੀਂ ਜੇ ਬੰਨ ਪੂਰੇ ਨਾ ਗਏ, ਪਾੜ ਇੰਨੇ ਡੂੰਘੇ ਪੈ ਗਏ, ਰੇਤਾ ਇੰਨੇ ਵੱਡੇ ਪੱਧਰ 'ਤੇ ਪੈ ਗਈ ਆ, ਜੇ ਉਹ ਅਸੀਂ ਪੂਰ ਨਹੀਂ ਸਕਦੇ। ਵੇਖੋ, ਸਾਡੀਆਂ ਆਸਾਂ ਉਮੀਦਾਂ ਹੁੰਦੀਆਂ ਵਾ ਕਿ ਅਸੀਂ ਕੋਈ ਧੀ ਪੁੱਤ ਵਿਆਹਾਂਗੇ ਆਪਣਾ, ਕੋਈ ਘਰ ਬਣਾਵਾਂਗੇ, ਉਹ ਹੁਣ ਚਕਨਾ ਚੂਰ ਹੋ ਚੁੱਕਾ ਵਾ। ਜੇ ਤੁਸੀਂ ਉਸ ਸਮੇਂ ਸਾਡੇ ਲਈ ਜਦੋਂ ਬੰਨ ਪੂਰਨੇ ਆ, ਤੇਲ ਦਾ ਪ੍ਰਬੰਧ ਕਰੋਗੇ, ਤੋੜੇ ਲੈ ਕੇ ਆਓਗੇ, ਗੱਟੇ ਲੈ ਕੇ ਆਓ, ਕੁਛ ਵੀ ਥੋੜ੍ਹੇ ਮਾਤਰਾ ਦੇ ਵਿੱਚ ਤੁਸੀਂ ਆਓਗੇ, ਟਰੈਕਟਰ ਲੈ ਕੇ ਆਓਗੇ, ਕੋਈ ਸੱਜਣ ਮਿੱਤਰ ਆਊਗਾ, ਉਹ ਸਾਡੇ ਵਾਸਤੇ ਸਾਰੀ ਜ਼ਿੰਦਗੀ ਭਰ ਦੀ, ਸਾਡੇ ਬੱਚਿਆਂ ਵਾਸਤੇ ਤੇ ਸਾਡੇ ਸਾਰਿਆਂ ਵਾਸਤੇ, ਇਹਨਾਂ ਵਾਸਤੇ ਇੱਕ ਵੱਡੀ ਗੱਲ ਹੋਊਗੀ ਕਿ ਤੁਸੀਂ ਸਾਨੂੰ ਸਾਰੀ ਜ਼ਿੰਦਗੀ ਦੇ ਸਿਰ 'ਤੇ ਕਰ ਦੋਗੇ। ਅੱਜ ਤੁਸੀਂ ਆਏ ਹੋ, ਸਹਾਇਤਾ ਲੈ ਕੇ ਆਏ ਹੋ, ਜਦੋਂ ਭਾਨਾ ਬਾਈ ਜੀ ਕਹਿ ਰਹੇ ਸੀ ਹੁਣੇ ਤੁਸੀਂ ਵੀ ਸਾਨੂੰ ਭੇਜਿਆ ਵਾ, ਵੀਰਾਂ ਨੇ ਭੇਜਿਆ ਵਾ, ਅਸੀਂ ਸਾਡੇ ਵੱਲੋਂ ਸਹਾਇਤਾ ਜੋ ਤੁਸੀਂ ਲਓ। ਅਸੀਂ ਇਹਨਾਂ ਨੂੰ ਕਿਹਾ ਵੀ ਨਹੀਂ, ਅਸੀਂ ਇਹ ਚੀਜ਼ ਨਹੀਂ ਕਰ ਸਕਦੇ, ਨਾ ਸਾਨੂੰ ਲੋੜ ਆ, ਅਸੀਂ ਸਮਰੱਥ ਹਾਂ, ਅਸੀਂ ਰਾਸ਼ਨ ਆਪਣਾ ਪਹਿਲਾਂ ਹੀ ਪ੍ਰਬੰਧ ਕਰ ਲਏ ਸੀ ਤੇ ਹੁਣ ਸਾਨੂੰ ਹੋਰ ਸੰਗਤਾਂ ਨੇ ਬਹੁਤ ਆਇਆ, ਸਾਡੇ ਕੋਲ ਬਹੁਤ ਕੁਛ ਆ। ਤੇ ਜਦੋਂ ਲੋੜ ਹੋਈ, ਜਦੋਂ ਬੰਨ ਪੂਰਨੇ ਹੋਏ, ਉਦੋਂ ਤੁਹਾਡੀ ਬਹੁਤ ਲੋੜ ਪੈਣੀ ਆ। ਤੇ ਇਹਨਾਂ ਨੇ ਸਾਨੂੰ, ਅਸੀਂ ਧੰਨਵਾਦ ਕਰਦੇ ਹਾਂ, ਇਹਨਾਂ ਨੇ ਕਿਹਾ ਵੀ ਫੋਨ ਮਾਰਿਓ, ਪਹਿਲ ਦੇ ਆਧਾਰ 'ਤੇ ਮੈਂ ਮੇਰੀ ਟੀਮ ਪਹੁੰਚੂਗੀ। ਸੋ ਸਾਨੂੰ ਅੱਜ ਸੈਲੀਬ੍ਰਿਟੀ ਹੋਣ ਦੇ ਨਾਂ 'ਤੇ ਇਹਨਾਂ ਦੇ ਲੀਡਰ ਬੜੇ ਆਏ ਜੀ, ਮੁੱਖ ਮੰਤਰੀ ਸਾਹਿਬ ਵੀ ਆਏ, ਜਿਹੜੇ ਸਾਨੂੰ ਮਿਲ ਕੇ ਨਹੀਂ ਗਏ। ਪੀੜਤ ਲੋਕ ਆ ਨਾ, ਅੱਜ ਇਹਨਾਂ ਨੂੰ ਉੱਥੇ ਬੈਠਿਆਂ ਵੀ, ਜਿੱਥੇ ਆਪਣੇ ਘਰੇ ਬੈਠਿਆਂ ਵੀ ਨਾ, ਹਕੀਕਤ ਜੀ ਗਰਾਊਂਡ ਜ਼ੀਰੋ ਤੋਂ ਦੱਸਣਗੇ ਵੀ ਹਾਂ ਕੀ ਹੈ ਸਥਿਤੀ। ਜੇ ਮੁੱਖ ਮੰਤਰੀ ਸਾਹਿਬ ਆਏ ਸੀ, ਉਹਨਾਂ ਤਿੰਨ ਮੰਤਰੀ ਸਾਨੂੰ ਮਿਲੇ, ਕਿਸੇ ਨਾਲ ਕੋਈ ਮਿਸਬਿਹੇਵ ਨਹੀਂ ਕੀਤਾ, ਆਪਣਾ ਦੁੱਖ ਦਰਦ ਹੀ ਦੱਸੇ ਵੀ ਜਿਹੜੇ ਉੱਥੇ ਨਹੀਂ ਪਤਾ ਲੱਗਦਾ। ਬੜਾ ਸਬੱਬ ਬਣਿਆ, ਮੁੱਖ ਮੰਤਰੀ ਸਾਹਿਬ ਆਏ, ਸਾਨੂੰ ਮਿਲ ਕੇ ਨਹੀਂ ਗਏ। ਇੱਧਰ ਪਾਕਿਸਤਾਨ ਦੇ ਵਾਂਗੂ ਜਿੱਦਾਂ ਦਿੱਲੀ ਬੈਰੀਕੇਡ ਕਰਕੇ ਰੋਕਿਆ ਗਿਆ, ਇਸੇ ਤਰ੍ਹਾਂ ਸਾਨੂੰ ਸਾਈਡ 'ਤੇ ਰੋਕ ਦਿੱਤਾ ਗਿਆ ਤੇ ਉਹ ਚਲੇ ਗਏ। ਤੇ ਅੱਜ ਇਹ ਆਏ ਆ ਇੱਥੇ ਸਾਡੇ ਵੀਰ, ਹੋਰ ਬਹੁਤ ਸੋਹਣੇ ਪਤਵੰਤੇ ਨਾਲ ਆ, ਤੇ ਸਾਨੂੰ ਉਮੀਦ ਆ ਕਿ ਜਦੋਂ ਇਹ ਵੀਰਾਂ ਦਾ ਤੁਹਾਡੇ ਥਰੂ, ਜਦੋਂ ਇਹ ਤੁਹਾਡੇ ਮਾਈਕ ਅੱਗੇ ਬੋਲਦੇ ਆ ਤੇ ਬਹੁਤ ਵੱਡਾ ਹੰਗਾਰਾ ਮਿਲਦਾ।
ਹਾਂਜੀ, ਸੁੱਖਾ।
ਬਹੁਤ ਹੰਗਾਰਾ ਹੁਣ ਵੀ ਲੋਕ ਦੇ ਰਹੇ ਆ, ਪਰ ਅਸਲੀ ਜਿਹੜੀ ਅਸੀਂ ਕਹਿੰਦੇ ਜੋ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਬਸ ਲੋੜ ਆ ਜਦੋਂ ਪਾਣੀ ਖਤਮ ਆਪਣੇ ਘਰ ਨੂੰ ਮੁੜਦਾ, ਤੁਸੀਂ ਸਾਡੇ ਘਰ ਨੂੰ ਮੁੜੋ, ਸਾਨੂੰ ਇਸ ਚੀਜ਼ ਦੀ ਲੋੜ ਆ ਤੇ ਅਸੀਂ ਜੀ ਆਇਆਂ ਨੂੰ ਆਖਾਂਗੇ।
ਇੱਕ ਗੱਲ ਛੋਟੀ ਜਿਹੀ ਹੋਰ ਕਹਿਣੀ ਚਾਹੁੰਦੇ ਆ ਜੀ, ਜਿਵੇਂ ਅਸੀਂ ਜੱਸੀ ਆਇਓ ਮਾੜਾ ਜਿਹਾ, ਮੈਂ ਨਾ ਅਸੀਂ ਆਉਣ ਲੱਗੇ ਦੋਨੇ ਤੇ ਮੈਂ ਕਿਹਾ ਵੀ ਅਸੀਂ ਉੱਥੇ ਜਾਂਦੇ ਹਾਂ, ਉੱਥੇ ਬੁੜੀਆਂ ਦੇ ਕੀ ਕੰਮ ਹੈ? ਇਹ ਕਹਿੰਦੀ ਮੈਂ ਨਾਲ ਜਾਣਾ ਵੀ ਮੈਂ ਬੁੜੀਆਂ ਨੂੰ ਮਿਲੀ। ਇਹ ਵੀ ਮਿਲ ਕੇ ਆਏ ਆ, ਹੁਣ ਪਰਿਵਾਰਾਂ ਨੂੰ ਮਿਲ ਕੇ ਆਂਦਾ, ਗੱਲਬਾਤ ਕਰੀ ਸਾਰੀ। ਇੱਕ ਗੱਲ ਦਾ ਇਹ ਪਤਾ ਲੱਗਿਆ ਵੀ ਜਦੋਂ 23 ਦੇ ਵਿੱਚ ਪਾਣੀ ਆਇਆ ਸੀਗਾ, ਉਦੋਂ ਬਾਅਦ ਚ ਸਰਕਾਰ ਨੇ 6700 ਰੁਪਈਆ ਜੀ, 6700 ਰੁਪਈਆ ਕਿਹਾ ਵੀ ਅਸੀਂ ਕਿੱਲੇ ਦਾ ਮੁਆਵਜ਼ਾ ਦੇਵਾਂਗੇ। ਕੇਂਦਰ ਸਰਕਾਰ ਨੇ ਵੀ ਅਸੀਂ 6700 ਰੁਪਈਆ ਦੇਵਾਂਗੇ। ਉਹ ਮੈਨੂੰ ਨਹੀਂ ਲੱਗਦਾ ਵੀ ਕਿਸੇ ਦੇ ਖਾਤੇ 'ਚ 6700 ਰੁਪਈਆ ਆਇਆ। ਉਹ ਆਏ ਨਹੀਂ ਗੇ ਤੇ ਹੁਣ ਫੇਰ ਨੁਕਸਾਨ ਹੋ ਗਿਆ। ਕਿਸੇ ਨੇ ਆਪਦੀ ਭੈਣ ਦਾ ਵਿਆਹ ਕਰਨਾ, ਕਿਸੇ ਨੇ ਧੀ ਦਾ ਵਿਆਹ ਕਰਨਾ, 100 ਸਾਡੇ ਘਰਾਂ 'ਚ ਲੋੜਾਂ, ਕਿੱਥੋਂ ਕਰਨਗੇ ਜੀ? ਇੱਕ ਸਾਲ ਫਸਲ ਨਾ ਹੋਵੇ ਤਾਂ ਕੀ ਹਾਲ ਹੋ ਜਾਂਦਾ। ਸੋ ਇੱਥੇ ਤਾਂ ਦੂਜੀ ਵਾਰੀ ਫੇਰ ਨੁਕਸਾਨ ਹੋ ਗਿਆ। ਪਹਿਲਾਂ 19 'ਚ ਹੋਇਆ ਸੀਗਾ ਜੀ, ਫਿਰ 23 'ਚ ਤੇ ਹੁਣ 25 'ਚ ਹੋ ਗਿਆ। ਸੋ ਸਰਕਾਰ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜ਼ਰੂਰ ਸਾਥ ਦੇਵੇ, ਕਿਉਂਕਿ ਸਰਕਾਰ ਤੋਂ ਬਿਨਾਂ ਕੋਈ ਹੱਲ ਨਹੀਂ ਹੋਣਾ ਮਸਲਾ। ਤੇ ਜ਼ਰੂਰ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ, ਜਿਨ੍ਹਾਂ ਦੇ ਘਰ ਡਿੱਗਿਆ ਉਹਨਾਂ ਨੂੰ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ, ਫਸਲਾਂ ਦਾ ਮੁਆਵਜ਼ਾ ਦਿੱਤਾ ਜਾਵੇ। ਇਹ ਸਰਕਾਰ ਮੂਹਰੇ ਹੱਥ ਬੰਨ੍ਹਦੇ ਜੀ ਅਸੀਂ।
ਭਾਨੇ ਬਾਈ, ਤੁਹਾਨੂੰ ਨਹੀਂ ਲੱਗਦਾ ਤੁਸੀਂ ਇੱਥੇ ਚੱਲ ਕੇ ਆਏ ਹੋ ਵੀ ਹੋਰ ਵੀ ਲੋਕਾਂ ਨੂੰ ਆ ਕੇ ਇਹਨਾਂ ਪਿੰਡ ਵਾਲਿਆਂ ਦਾ ਦੁੱਖ ਹੈ ਜਿਹੜਾ ਉਹ ਸੁਣਨਾ ਚਾਹੀਦਾ, ਮਦਦ ਕਰਨੀ?
ਹਾਂਜੀ, ਫਰਜ਼ ਹੈ ਜੀ। ਦੇਖੋ, ਹਰ ਇੱਕ ਬੰਦੇ ਦਾ ਫਰਜ਼ ਹੈ। ਜੇ ਅਸੀਂ ਵੀਡੀਓ ਬਣਾਉਂਦੇ ਆ, ਨੈੱਟ ਤੇ ਪਾਉਂਦੇ ਆ, ਇਹ ਲੋਕ ਦੇਖਦੇ ਤਾਂ ਸਾਨੂੰ ਤਾਂ ਗਾਂਹ ਚਾਰ ਪੈਸੇ ਆਉਂਦੇ ਆ। ਤੇ ਜੇ ਹੁਣ ਅਸੀਂ ਨਹੀਂ ਖੜਾਂਗੇ ਨਾਲ, ਅਸੀਂ ਉੱਥੇ ਇੱਕ ਵੀਡੀਓ ਪਾ ਕੇ ਆਪਦਾ ਫਰਜ਼ ਪੂਰਾ ਕਰ ਲਿਆ ਜੀ, ਹਾਂਜੀ ਅਸੀਂ ਨਾਲ ਆ ਜੀ, ਐਂ ਕਰੋ, ਉਹ ਨਹੀਂ। ਇੱਥੇ ਗਰਾਊਂਡ ਲੈਵਲ ਤੇ ਆਓ, ਉਹਨਾਂ ਦੇ ਨਾਲ ਮਿਲੋ, ਉਹਨਾਂ ਦੇ ਦੁੱਖ ਸੁੱਖ ਕੁਛ ਨਹੀਂ ਕਰ ਸਕਦੇ, ਜਦੋਂ ਤੁਸੀਂ ਮਿਲੋਗੇ ਅਗਲੇ ਦਾ ਉੱਦਾਂ ਹੀ ਹੌਸਲਾ ਵੱਧ ਜਾਂਦਾ ਜੀ। ਸੋ ਸਾਰੇ ਕਲਾਕਾਰ ਭਾਈਚਾਰੇ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੱਧ ਚੜ੍ਹ ਕੇ ਆਪਦਾ ਜਿਹੜਾ ਫਰਜ਼ ਆ ਉਹ ਨਿਭਾਓ।
ਭੈਣ ਜੀ, ਤੁਸੀਂ ਆਏ ਇੱਥੇ, ਤੁਸੀਂ ਸਾਰਾ ਜਾਇਜ਼ਾ ਲਿਆ ਤਾਂ ਕਿਵੇਂ ਦਾ ਮਾਹੌਲ ਬਣਿਆ ਹੋਇਆ ਅੰਦਰ?
ਹਾਂਜੀ, ਹਾਲਾਤ ਬਹੁਤ ਬੁਰੇ ਆ, ਤੁਸੀਂ ਦੇਖ ਸਕਦੇ ਹੋ ਵੀ ਪਾਣੀ ਪਾਣੀ ਕਿੰਨਾ। ਜਿਵੇਂ ਭੈਣਾਂ ਤੋਂ ਮੈਂ ਥੋੜ੍ਹੀ ਜਿਹੀ ਗੱਲਬਾਤ ਭੈਣਾਂ ਨਾਲ ਕੀਤੀ ਵੀ ਤੁਹਾਨੂੰ ਕੀ ਵੀ ਐਂ, ਕਹਿੰਦੇ ਵੀ ਅੱਗੇ ਵੀ ਪਹਿਲਾਂ ਵੀ 2019 ਦੇ ਵਿੱਚ ਜਿਹੜਾ ਪਾਣੀ ਆਇਆ ਸੀ ਉਦੋਂ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ, ਅਤੇ ਹੁਣ ਆਇਆ 23 ਦੇ ਵਿੱਚ, ਹੁਣ ਵੀ ਕੋਈ ਸੁਣਵਾਈ ਨਹੀਂ।
ਘਰਾਂ ਦੇ ਵਿੱਚ ਵੜਿਆ। 23 ਚ ਵੀ ਨਹੀਂ ਹੋਈ, ਹੁਣ ਵੀ ਨਹੀਂ ਹੋਈ।
ਸਰਕਾਰ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਦੀ ਸੁਣਵਾਈ ਹੋਵੇ ਕੋਈ, ਸੋ ਪਾਣੀ ਰੋਕਿਆ ਜਾਵੇ।
ਮੁੱਖ ਮੰਤਰੀ Bhagwant Mann ਸਾਹਿਬ ਆਏ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਆਪਣਾ ਹੈਲੀਕਾਪਟਰ ਛੱਡ ਕੇ ਜਾਂਦਾ ਇੱਥੇ ਵੀ ਜਿਹੜੇ ਪੀੜਤ ਲੋਕ ਨੇ ਜੇ ਕੋਈ ਫਸ ਜਾਂਦਾ ਤਾਂ ਉਹਨੂੰ ਕੱਢਣ ਦੇ ਵਿੱਚ ਮਦਦ ਕਰੂਗਾ ਉਹਨਾਂ ਦਾ।
ਹਾਂਜੀ।
ਪਰ ਤੁਸੀਂ ਦੇਖ ਸਕਦੇ ਹੋ, ਮੈਨੂੰ ਤਾਂ ਕੋਈ ਹੈਲੀਕਾਪਟਰ ਨਹੀਂ ਦਿਖਿਆ ਜੀ ਕੋਈ ਵੀ, ਹੈ ਨਾ।
ਨਹੀਂ ਨਹੀਂ, ਕਿਉਂ ਨਹੀਂ ਗਾ, ਤਿੰਨ ਗੇੜੇ ਲਾਏ, ਤਿੰਨ ਚਾਰ ਗੇੜੇ ਲਾਤੇ ਜੀ। ਹੈਲੀਕਾਪਟਰ ਕਿੱਥੇ ਹੁੰਦਾ, ਦੇਖ ਉੱਤੋਂ ਦੀ ਵੀ ਨਹੀਂ ਲੰਘਿਆ ਦਿਸਿਆ ਸਾਨੂੰ ਤਾਂ ਜੀ।
ਤੁਸੀਂ ਸਾਨੂੰ ਕੁਛ ਨਹੀਂ। ਸੋ ਭੈਣਾਂ ਦੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਹਿੰਦੇ ਇੱਥੇ ਡੈੱਡ ਬੋਡੀ ਵੀ ਜਾ ਰਹੀ ਸੀ, ਬਹੁਤ ਸਮੈਲ ਆ ਰਹੀ ਸੀ। ਜਦੋਂ ਇਹ ਪਾਣੀ ਕਹਿੰਦੇ ਸੁੱਕੂਗਾ, ਇੰਨੀ ਗੰਦੀ ਸਮੈਲ ਆਉਣੀ ਹੈ ਨਾ, ਸਾਨੂੰ ਬਹੁਤ ਕੋਈ ਵੀ ਪ੍ਰੋਬਲਮ ਆ ਸਕਦੀ ਹੈ ਜੀ।
ਉਦੋਂ ਇੰਨੀ ਸਮੈਲ ਆਉਂਦੀ ਆ ਬਹੁਤ ਜ਼ਿਆਦਾ,
ਕੋਈ ਵਿਚਾਰਿਆਂ ਦੀ ਕੋਈ ਸੁਣਵਾਈ ਹੈ ਨਹੀਂ।
ਕਿਉਂਕਿ ਦੇਖੋ ਚਲੋ ਮਾਨ ਸਾਹਿਬ ਨੇ ਕਿਹਾ ਵੀ ਆਪਾਂ ਉਹਨੂੰ ਹਾਸੇ ਵਿੱਚ ਗੱਲ ਲੈ ਗਏ ਵੀ ਤੁਹਾਨੂੰ ਹੈਲੀਕਾਪਟਰ ਦਿੱਤਾ ਜੀ, ਤੁਸੀਂ ਜੇ ਕਿਤੇ ਲੋੜ ਆ, ਪਰ ਹੈਲੀਕਾਪਟਰ ਦੀ ਲੋੜ ਨਹੀਂ ਜੀ।
ਹੂੰ
ਲੋੜ ਆ, ਤੁਸੀਂ ਆਓ, ਤੁਸੀਂ ਦੁੱਖ ਸੁਣੋ, ਜਿਹੜਾ ਇਹਨਾਂ ਦਾ ਮੁਆਵਜ਼ਾ ਆਉਂਦਾ ਇਹਨਾਂ ਦੇ ਸਿਰ ਤੇ ਹੱਥ ਰੱਖੋ ਬਸ, ਹੈਲੀਕਾਪਟਰ ਦੀ ਲੋੜ ਨਹੀਂ, ਤੁਸੀਂ ਇਹਨਾਂ ਦੇ ਸਿਰ ਤੇ ਹੱਥ ਰੱਖੋ ਬਸ, ਇਹੀ ਬੇਨਤੀ ਕਰਦੇ ਹਾਂ ਜੀ ਸਰਕਾਰ ਨੂੰ।
ਸੋ ਅੱਜ ਅਸੀਂ ਇਹੀ ਦੇਖਣ ਆਏ ਸੀ ਵੀ ਕੀ ਚੀਜ਼ ਦੀ ਲੋੜ ਆ ਜੋ ਅਸੀਂ ਇਹਨਾਂ ਦਾ ਸਾਥ ਦੇ ਸਕੀਏ। ਇਹ ਕਹਿੰਦੇ ਵੀ ਬਾਈ ਜੀ ਸਾਨੂੰ ਕੋਈ ਵੀ ਚੀਜ਼ ਦੀ ਲੋੜ ਨਹੀਂ ਹੈਗੀ, ਜੋ ਪਹਿਲਾਂ ਹੀ ਸਾਨੂੰ ਸਾਡੀ।
ਹਾਂ, ਵੀ ਜਦੋਂ ਪਾਣੀ ਲੰਘ ਗਿਆ ਜੀ ਉਦੋਂ ਸਾਨੂੰ ਲੋੜ ਆ, ਉਦੋਂ ਅਸੀਂ ਬੰਨ ਮਾਰਨੇ ਆ, ਸਾਨੂੰ ਤੇਲ ਦੀ ਲੋੜ ਆ, ਹੋਰ ਵੀ ਚਲੋ ਲੋੜ ਤਾਂ ਜ਼ਰੂਰਤ ਤਾਂ ਹੁੰਦੀ ਆ, ਪਰ ਜਿਹੜੇ ਭਰਾਵਾਂ ਨੇ ਆਉਣਾ ਉਹ ਪਹਿਲਾਂ ਇੱਕ ਦੋ ਦਿਨ ਪਹਿਲਾਂ ਆ ਕੇ ਪੁੱਛ ਕੇ ਸਾਰਿਆਂ ਨੂੰ, ਨਗਰ ਵਾਲਿਆਂ ਨੂੰ ਵੀ ਕੀ ਚਾਹੀਦਾ, ਉਹ ਚੀਜ਼ ਲੈ ਕੇ ਆਉਣ।
ਸੋ ਇਨਸਾਨੀਅਤ ਤੌਰ 'ਤੇ ਇਹਨਾਂ ਨੇ ਇੱਕ ਦੇ ਇੱਕ, ਜਿਵੇਂ ਸਾਰੇ ਘਰਾਂ ਦੇ ਵਿੱਚ ਪਾਣੀ ਹੈ ਜੀ, ਜੋ ਉੱਚੇ ਆ, ਜੋ ਜਿਹੜੇ ਜਮਾਂ ਹੀ ਘਰ ਵਿੱਚ ਵੜ ਗਏ ਹੈਗੇ, ਉਹਨਾਂ ਨੇ ਚਾਰ ਚਾਰ ਜੀਆਂ ਨੂੰ ਰੱਖਿਆ ਹੋਇਆ ਜੀ। ਬਹੁਤ ਵਿਚਾਰਿਆਂ ਦੇ ਦੇਖ ਕੇ ਹੀ ਆਏ ਹਾਂ ਅਸੀਂ।
ਸਾਰੇ ਰਲ ਮਿਲ ਕੇ ਕਰ ਰਹੇ ਆ। ਸੋ ਲੋੜ ਹੈ ਜੀ ਸਾਰੇ ਪੰਜਾਬ ਨੂੰ ਇੱਕ ਹੋਣ ਦੀ, ਤੇ ਜ਼ਰੂਰ ਮੋਢੇ ਨਾਲ ਮੋਢਾ ਲਾ ਕੇ ਖੜੋ ਮਾਝੇ ਵਾਲਿਆਂ ਨਾਲ। ਬਾਕੀ ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਤੱਤੀ ਵਾ ਨਹੀਂ ਲੱਗਣ ਦਿੰਦਾ।
ਇੱਥੇ ਦੇ ਮੌਜੂਦਾ ਵਿਧਾਇਕ ਨੇ ਰਾਣਾ ਇੰਦਰ ਪ੍ਰਤਾਪ, ਉਹਨਾਂ ਵੱਲੋਂ ਵੀ ਕਾਫੀ ਜਿਹੜੀ ਕਹਿੰਦੇ ਮਦਦ ਕੀਤੀ ਜਾ ਰਹੀ ਹੈ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਉਹ ਕੀਤੀ ਦਿਸ ਰਹੀ ਹੈ ਜੀ। ਆਹ ਕਿਸ਼ਤੀਆਂ ਦੇਖ ਲਓ, ਜਿੰਨੀਆਂ ਵੀ ਵੱਡੀਆਂ ਵੱਡੀਆਂ ਲਿਆ ਕੇ ਕਿਸ਼ਤੀਆਂ ਦਿੱਤੀਆਂ, ਉਹਨਾਂ 'ਚ ਤੇਲ ਪਾਇਆ। ਬਾਕੀ ਉਹ ਆਪ ਇੱਥੇ ਅਸੀਂ ਮਿਲੇ ਉਹਨਾਂ ਨੂੰ, ਮਤਲਬ ਗਰਾਊਂਡ ਲੈਵਲ 'ਤੇ ਕੰਮ ਕਰ ਰਹੇ ਆ। ਸੋ ਉਹਨਾਂ ਨੂੰ ਇਸ ਗੱਲ ਦਾ ਜੀ ਬਹੁਤ ਖੁਸ਼ੀ ਹੋਈ ਹੈ ਵੀ ਇੱਕ ਵਿਧਾਇਕ ਹੋ ਕੇ ਗਰਾਊਂਡ ਲੈਵਲ 'ਤੇ ਇੱਥੇ ਆ ਕੇ, ਇਹ ਨਹੀਂ ਗੱਲ ਵੀ ਮਿਲ ਕੇ ਚਲੇ ਗਏ, ਉਹ ਵਿੱਚ ਸਾਡੇ ਇੱਥੇ ਸਾਰਿਆਂ ਦੇ ਨਾਲ ਸਾਥ ਦੇ ਰਹੇ।
ਤਾਂ ਤੁਸੀਂ ਇੱਥੇ ਆਏ, ਪਿੰਡ ਦੇ ਲੋਕਾਂ ਦਾ ਦੁੱਖ ਹੈ ਜਿਹੜਾ, ਕਿਉਂਕਿ ਐਡੇ ਵੱਡੇ ਦੁੱਖ ਦੇ ਵਿੱਚ ਕੋਈ ਕੋਈ ਉਹ ਬਾਈ ਨਾਲ ਖੜਦਾ ਹਨਾ, ਤਾਂ ਤੁਹਾਡਾ ਸਾਡੇ ਅਦਾਰੇ ਵੱਲੋਂ ਬਹੁਤ ਬਹੁਤ ਧੰਨਵਾਦ।
ਜੀ। Thank you ਜੀ, ਤੁਹਾਡਾ ਬਹੁਤ thank you, ਤੁਸੀਂ ਇਹਨਾਂ ਦੀ ਗੱਲ ਲੋਕਾਂ ਤੱਕ ਲੈ ਕੇ ਜਾ ਰਹੇ ਹੋ। Thank you.
ਤਾਂ ਤੁਸੀਂ ਦੇਖਿਆ ਕਿਵੇਂ ਸੋਸ਼ਲ ਮੀਡੀਆ ਸਟਾਰ ਜਿਹੜੇ ਇੱਥੇ ਆਏ ਨੇ ਪਿੰਡ ਦੇ ਲੋਕਾਂ ਦਾ ਜਾਇਜ਼ਾ ਲੈਣ ਵਾਸਤੇ। ਤਾਂ ਪ੍ਰਸ਼ਾਸਨ, ਇੱਥੇ ਦੇ ਮੌਜੂਦਾ ਵਿਧਾਇਕ ਨੇ ਰਾਣਾ ਇੰਦਰ ਪ੍ਰਤਾਪ, ਉਹਨਾਂ ਦੀਆਂ ਜਿਹੜੀਆਂ ਸਿਫਤਾਂ ਕਰਦੇ ਪਿੰਡ ਦੇ ਲੋਕ ਨਹੀਂ ਥੱਕਦੇ। ਉਹ ਕਹਿੰਦੇ ਗਰਾਊਂਡ ਰਿਪੋਰਟ ਜਿਹੜੀ ਇੱਥੇ ਆ ਕੇ ਉਹ ਹਰ ਇੱਕ ਚੀਜ਼ ਦਾ ਜਾਇਜ਼ਾ ਲੈਂਦੇ ਨੇ। ਤਾਂ ਹੋਰ ਅਪਡੇਟ ਦੇਖਣ ਦੇ ਲਈ ਜੁੜੇ ਰਹੋ Riyasat News ਦੇ ਨਾਲ।